ਤੁਹਾਡਾ ਵਾਰਡ ਤੁਸੀਂ ਇੱਥੇ ਬੋਲਦੇ ਪਏ ਹੋ?
ਰਾਜੇ,
ਤੁਸੀਂ ਆਪਣੇ ਆਪਣੇ
ਤੇ ਠੀਕ ਆ ਜੀ।
ਕਿਹੜੀ ਗੱਲ ਦਾ ਲਾਇਆ ਚੋਰਾ, ਚੋਰਾ ਮੈਂ ਸੁਣ ਮੇਰਿਆ ਡੋਰਾ, ਕਿਹੜੀ ਗੱਲ ਦਾ ਲਾਇਆ ਚੋਰਾ, ਬੀਬੀਆਂ ਸਾਰੀਆਂ ਇਕੱਠੀਆਂ ਕਰਕੇ ਨਾਲ ਲਿਓ।
ਸੱਚਾਈ ਹੈ, ਪਿਛਲੇ ਪੰਦਰਾਂ ਅਠਾਰਾਂ ਸਾਲਾਂ ਤੋਂ ਸਾਹਿਬ ਦੇ ਨਾਲ ਸਾਨੂੰ ਕੰਮ ਕਰਨ ਦਾ ਮੌਕਾ ਮਿਲਦਾ ਹੈ। ਸੋ ਮੇਰੇ ਤੋਂ ਪਹਿਲਾਂ ਆਰਟਿਸਟ ਆਪਣੀ ਹਾਜ਼ਰੀ ਭਰ ਕੇ ਗਏ ਨੇ। ਚੰਦ ਬੋਲ ਪਾਰਟੀ ਦੇ ਲਈ ਮੈਂ ਕਹਿਣ ਜਾ ਰਿਹਾ। ਘਰ ਦੇ ਵਿੱਚ ਆਮ ਗੱਲਾਂ ਹੁੰਦੀਆਂ ਨੇ ਹੁਣ।
ਔਰ ਚੰਨੀ ਸਾਹਿਬ ਦੇ ਲਈ ਗਾਣਾ ਲਿਖਿਆ ਟੀਮ ਨੇ, ਉਹ ਸਾਥੀ ਦੱਸਣਗੇ ਕਿ ਚੰਨੀ ਸਾਹਿਬ ਦੀ ਕਿੰਨੀ ਚੜ੍ਹਾਈ ਹੈ ਔਰ।